ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੇ ਨਿਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਮੈਂ ਐਵੇਂ ਤੇ ਨੀ
ਵਾਰੇ ਪੁੱਤ ਚਾਰ ਡੱਲਿਆ। ਸਾਈਕਲ ਚਲਾ ਕੇ ਦਿਖਾ।
ਸਾਈਕਲ।
ਸਾਈਕਲ ਚਲਾ ਕੇ ਦਿਖਾ।
ਬੈਠਣਾ।
ਹਾਂ, ਸਮਰ ਨੱਚਦਾ ਗਾਣੇ ਤੇ। ਉਹ ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸੋ ਅੱਜ ਸਮਰ ਤੁਹਾਨੂੰ ਢੋਲਕੀ ਵਜਾ ਕੇ ਦਿਖਾਊਗਾ ਵਧੀਆ। ਚੱਲ ਵੀ ਚੱਲ ਵੀ ਢੋਲਕੀ ਵਜਾ ਕੇ ਦਿਖਾ ਜੀ।
ਕਿਹੜਾ ਖੋਇਆ?
ਧਾਰਨਾ ਪੜ੍ਹ ਕੇ ਵਜਾ, ਜਿਹੜੀ ਮਰਜ਼ੀ, ਜਿਵੇਂ ਮਰਜ਼ੀ ਵਜਾ। ਧਾਰਨਾ ਪੜ੍ਹ ਕੇ ਵਜਾ ਪਹਿਲਾਂ, ਇੱਕ ਦੋ ਤਿੰਨ ਚਾਰ ਵਜਾ। ਹੁਣ ਧਾਰਨਾ ਪੜ੍ਹ ਕੇ ਨਾਲ ਵਜਾ, ਤਲਵਾੜਾ ਵਜਾ ਨਾਲ ਧਾਰਨਾ ਪੜ੍ਹ ਕੇ ਨਾ, ਫੁੱਲ ਤੇਜ਼।
ਧਾਰਨਾ ਕਿਹੜੀ ਪੜਾਂ?
ਜਿਹੜੀ ਮਰਜ਼ੀ ਪੜ੍ਹ ਲੈ। ਤੂੰ ਪੜ੍ਹ ਦੇ, ਕਿਹੜੀ ਪੜ੍ਹੇਗਾ?
ਪੜੂੰਗਾ ਨਹੀਂ, ਇਹਨੂੰ ਦੱਸ ਦੇ, ਮੈਂ
ਦੱਸ ਦੇ, ਦੱਸ ਦੇ, ਚੱਲ ਇਹਨੂੰ ਦੱਸ ਦੇ।
ਵੇਖ ਮੇਰੇ ਸਿੰਘਾਂ ਦਾ।
ਹਾਂ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੇ ਨਹੀਂ ਵਾਰੇ ਪੁੱਤ ਚਾਰ ਡੱਲਿਆ। ਆ ਰਸੋਈ ਦਾ ਗੇਟ ਲਾ ਦੇ, ਆਵਾਜ਼ ਆਉਂਦੀ ਹੈ। ਚੱਲ ਮੈਂ ਪੜਾਂ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਮੈਂ ਐਵੇਂ ਤੇ ਨੀ
ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਚਾਰ ਡੱਲਿਆ, ਮੇਰੇ ਸਿੰਘਾਂ ਦਾ। ਸੋ ਗੁਰਮੁਖ ਪਿਆਰਿਓ, ਕਿਵੇਂ ਲੱਗੀ ਸਮਰ ਦੀ ਢੋਲਕੀ? ਲਾਈਕ ਕਰਕੇ ਜਰੂਰ ਦੱਸਿਓ, ਕਮੈਂਟ ਜਰੂਰ ਕਰਿਓ। ਡੱਲੇ ਦੀ ਧਾਰਨਾ।
ਚਾਰ ਤਿੰਨ ਇੱਕ ਚਾਰ ਤਿੰਨ ਇੱਕ ਚਾਰ ਤਿੰਨ
ਕੀ ਹੋ ਗਿਆ?
ਚਾਰ
ਪੈਰ ਸੌ ਗਿਆ।
ਪੈਰ ਸੌਂ ਗਿਆ?
ਚਾਰ ਤਿੰਨ ਇੱਕ।
ਪੈਰ ਕਾਹਦੇ ਨਾਲ ਸੌਂ ਗਿਆ?
ਪਤਾ ਤਾਂ ਨਹੀਂ ਪਿਆ ਸੌ ਗਿਆ।
ਗਾਣਾ ਸੁਣਾ ਕੇ ਦਿਖਾਵਾਂ ਤੁਹਾਨੂੰ?
ਹਾਂ ਹਾਂ, ਗਾਣਾ ਕੀ ਬੋਲਦਾ ਸੀ ਹੁਣ?
ਚਿਪੀ ਚਿਪੀ ਚਾਪਾ ਚਾਪਾ ਰੂਬੀ ਰੂਬੀ ਰਾਵਾ ਰਾਵਾ ਮੱਚੀ ਗੁਮੀ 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 ਬੂ ਬੂ ਬੂ।
ਇਹ ਕੀ ਚੀਜ਼ ਹੈ?
ਗਾਣਾ ਸੁਣੀ।
ਕੀ ਕਰਦਾ?
ਸਾਡੀ ਵੀਡੀਓ।
ਘੁੰਮ ਕੇ ਦਿਖਾ ਬੱਠਲ 'ਚ, ਘੁੰਮ ਕੇ ਦਿਖਾਈ। ਘੁੰਮ ਫੁੱਲ, ਘੁੰਮ ਫੁੱਲ। ਹਾਂ, ਹੋਰ ਫੁੱਲ। ਜੇ ਡੈਡੀ ਨੂੰ ਪਾਣੀ ਦੇ ਕੇ ਆ।
ਪਾਣੀ ਬਾਟੀ। ਅੰਮਾ, ਬਾਟੀ ਦੇ।
ਤਾਂ ਸਾਈਕਲ ਚਲਾ ਕੇ ਦਿਖਾ।
ਸਾਈਕਲ।
ਸਾਈਕਲ ਚਲਾ ਕੇ ਦਿਖਾ।
ਬੈਠਣਾ।
ਹਾਂ, ਡਿੱਗ ਨਾ ਪਈ, ਡਿੱਗ ਨਾ ਪਈ।
ਇਹ ਕਰਦਾ।
ਸਾਈਕਲ ਚਲਾ ਕੇ ਦਿਖਾ, ਸਾਈਕਲ। ਹਾਂ ਹਾਂ, ਇਹ ਇਹ ਸਾਈਕਲ ਚੱਲਦਾ ਹੈ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾਏ ਆ। ਟਾਈਮ ਹੋ ਗਿਆ ਸਵਾ ਸੱਤ ਹੋਣ ਵਾਲੇ ਆ, ਸੱਤ ਵੱਜ ਕੇ ਦਸ ਮਿੰਟ। ਪ੍ਰਸ਼ਾਦਾ ਤਿਆਰ ਹੋ ਗਿਆ, ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਤੇ ਇੱਧਰ ਸਰਬੱਤਾ ਦੇਖੋ ਬੈਠਾ। ਓਏ, ਸਹੀ ਹੋ ਕੇ ਬੈਠ।
ਲੱਤਾਂ ਚੌੜੀਆਂ ਕਰਕੇ ਬੈਠੇ।
ਪ੍ਰਸ਼ਾਦਾ ਛਕ ਲਓ ਜੀ। ਭਿੰਡੀਆਂ ਦੀ ਸਬਜ਼ੀ ਹੈ, ਦਾਲ, ਰਾਇਤਾ, ਮੂਲੀ, ਹਾਂ ਕੀ ਹੈ?
ਕਰੇਲੇ ਕਰੇਲੇ।
ਕਰੇਲੇ, ਪ੍ਰਸ਼ਾਦੇ, ਨੂਨ।
ਲੈ ਸਰਬੱਤ ਉਹ ਕਰ।
ਸੋ ਪ੍ਰਸ਼ਾਦਾ ਛਕਣ ਲੱਗੇ ਆ ਵਾਹਿਗੁਰੂ ਨੂੰ ਯਾਦ ਕਰਕੇ।
ਰੱਖਾਂ ਥਾਲੀ ਕਰ।
ਸਮਰ, ਅਰਦਾਸ ਕਰੋ। ਹਨੇਰੇ ਵਿੱਚ ਸਰਬੱਤ ਡਰਦੀ। ਸਰਬੱਤ, ਉਧਰ ਚੱਲੀਏ ਪਰਲੇ ਪਾਸੇ? ਨਹੀਂ ਆਣਾ? ਡਰ ਲੱਗਦਾ ਹੈ?
ਕਮਾਦ ਚ ਵੜ ਕਮਾਦ।
ਇੱਧਰ ਦੇਖੀ, ਡਰ ਲੱਗਦਾ?
ਕਮਾਦ।
ਤੈਨੂੰ ਨਹੀਂ ਲੱਗਦਾ ਡਰ? ਹੈ ਸਮਰ ਸ਼ੇਰ ਹੈ, ਸਮਰ ਨੂੰ ਨੀ ਡਰ ਲੱਗਦਾ ਨਾ।
ਮਰਦ ਕੋ ਕਭੀ ਦਰਦ ਨਹੀਂ ਹੋਤਾ।
ਉਹ ਮਰਦ ਕੋ ਕੋਈ ਦਰਦ ਨਹੀਂ ਹੁੰਦਾ। ਕਿੱਧਰ ਦਰਦ ਹੈ ਤੇ ਕਿੱਧਰ ਡਰ ਹੈ।
ਕਾਲੀ ਕੋਲ ਕਾਲੀ
ਨਾ ਨਾ, ਇਸ ਵੇਲੇ ਦਰਖਤ ਨੂੰ ਨਹੀਂ ਹੱਥ ਲਾਈਦਾ।
ਕਾ ਇਹਨੂੰ।
ਸਰਬੱਤ, ਉਧਰ ਕਮਾਦ ਚ ਵੜ ਜਾ।
ਬੱਤੇ ਬਾਹਰਲਾ ਬਿੱਲਾ ਆ ਜਾਊਗਾ।
ਆਹ ਦੇਖੋ ਹਨੇਰਾ ਕਿੰਨਾ,
ਬਾਹਰਲਾ ਬਾਹਰਲੇ ਬਿੱਲੇ ਕੋਲ ਲੈ ਜਾ ਇਹਨੂੰ।
ਹਨੇਰੇ 'ਚ ਹੀ ਤੁਰੇ ਜਾਂਦੇ ਹੋ।
ਮੈਂ ਕਹਿੰਦਾ ਜਾ ਜਾ।
ਉਧਰ ਰਹਿ ਗਿਆ ਪਿੰਡ ਆਪਣਾ, ਇੱਧਰ ਹਨੇਰਾ ਸਾਰੇ।
ਜਦੋਂ ਕੱਢੇ ਨਾ ਆਵਾਜ਼ ਫਿਰ।
ਸਰਬੱਤ ਉਧਰ ਨਹੀਂ ਜਾਂਦੀ, ਸਰਬੱਤ ਇੱਧਰੋਂ ਡਰਦੀ ਹੈ, ਉਧਰ ਬਾਹਰ ਬਾਹਰ।
ਜਦੋਂ
ਤੂੰ ਤਾਂ ਦੱਸ ਨਹੀਂ ਉਧਰ ਨਾਲ ਮੈਨੂੰ ਤਾਂ ਨਹੀਂ ਵੱਜੀ।
ਇੱਧਰ ਪਿੰਡ ਆ ਸਾਰਾ। ਸਰਬੱਤ, ਡਰ ਲੱਗਦਾ?
ਉਹ ਆਵਾਜ਼ਾਂ ਆਉਂਦੀਆਂ ਸੀ ਨਾ ਕੱਲ ਤੋਂ।
ਅਸੀਂ ਤੇਰੇ ਨਾਲ ਆ ਨਾ। ਵੇਖ, ਸਮਰ ਕੋਲ ਸਟਿੱਕ ਆ,
ਨਿਕਲ ਨਹੀਂ ਮੰਮਾ ਕੋਲੇ।
ਇਹ ਸਟਿੱਕ ਬਾਹਰ ਨਿਕਲਦੀ ਹੈ।
ਨਿਕਲਿਆ ਬੇਇੱਜ਼ਤੀ ਕਿਉਂ ਕਰਵਾਉਣੀ ਹੈ?
ਹਥਿਆਰ ਰੱਖਿਆ ਆਪਾਂ, ਐ ਵਿੱਚ ਵੜ ਜਾਂਦੀ ਹੈ।
ਕੁੱਤਾ ਭੌਂਕਦਾ ਮਗਰ ਕੁੱਤਾ ਭੌਂਕੇ ਸੀ।
ਚਾਈਨੀਜ਼ ਸਟਿੱਕ। ਕੀ ਮਗਰ?
ਕੁੱਤਾ ਭੌਂਕੇ ਸੀ।
ਮਗਰ ਕੁਛ ਨਹੀਂ ਹੈ।
ਕਾਲਾ ਬਿੱਲਾ।
ਉਹ ਭੌਂਕਦਾ।
ਸਰਬੱਤ, ਓਕੇ
ਹੂੰ। ਇਹ ਗੰਗਾ ਨਗਰ ਗੰਗਾ ਨਗਰ ਹੁੰਦੀ ਸੀ।
ਹੈ
ਇਹ ਗੰਗਾ ਨਗਰ ਸਟਿੱਕ
ਅੰਮ੍ਰਿਤਸਰ
ਗੰਗਾ ਨੂਰ ਲਈ ਇਹ ਅੰਮ੍ਰਿਤਸਰੋਂ ਲਈ ਸੀ ਸਟਿੱਕ, ਹਰਮੰਦਰ ਸਾਹਿਬ ਤੋਂ ਲੈ ਕੇ ਆਏ ਸੀ।
ਅੰਮ੍ਰਿਤਸਰ।
ਆਹ ਕੁੱਤਾ ਮੰਗਦਾ।
ਗੋਲਡਨ ਟੈਂਪਲ।
ਗੋਲਡਨ।
ਕੁੱਤਾ ਕਹਿੰਦਾ ਸਕੂਟਰੀ ਤੇ ਚੜ ਕੇ ਭਜਾ ਤਾਂ ਲੈ ਜਾਊਗਾ।
ਉਹਨੂੰ ਕਿਹੜਾ ਸਕੂਲ?
ਸਮਰ ਨੱਚਦਾ ਗਾਣੇ ਤੇ।
ਮੰਮਾ,
ਉਹ ਸਾਹਮਣੇ ਟਰੈਕਟਰ ਆ ਰਿਹਾ, ਉੱਤੇ ਗਾਣਾ ਚੱਲਦਾ, ਸਮਰ ਨੱਚੀ ਜਾਂਦਾ।
ਬੰਦ ਕਰ ਇਹਨੂੰ।
ਭੰਗੜਾ ਪਾ ਕੇ ਦਿਖਾ ਸਮਰ। ਉਹ ਟਰੈਕਟਰ ਵਾਲੇ ਨੇ ਕਹਿਣਾ ਕੌਣ ਆ ਬੁੜਕੀ ਜਾਂਦਾ ਸਾਹਮਣੇ। ਇੱਥੇ ਸਕੂਟੀ ਠੱਲ ਕੇ ਘੁੰਮ ਫਿਰ ਲਈ ਸੜਕ ਤੇ। ਚਲੀਏ ਹੁਣ ਸਰਬੱਤੇ ਬਹਿ ਗਿਆ, ਥੱਕ ਗਿਆ, ਥੱਕ ਗਿਆ।
ਮੈਂ ਗਰੀਬ ਹੂੰ।
ਲੌਕ ਖੋਲੋ ਸਕੂਟਰੀ ਦਾ,
ਆਈ ਆਈ।
ਨਹੀਂ ਤਾਂ ਚੀਕਾਂ ਮਾਰਨ ਲੱਗ ਜਾਂਦੀ ਹੈ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਕੇ ਘੁੰਮ ਆਏ ਤੇ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਕਰਨਾ ਕੀ ਹੈ? ਘੁੰਮਣਾ ਫਿਰਨਾ, ਬੰਦਿਆਂ ਨੂੰ ਮਾਰਨਾ ਬਸ।